YouTube ਦੇਖਣ ਵਾਲੇ ਸਾਰੇ ਵੀਰਾਂ ਦਾ ਜੱਟ ਮਹਿਕਮਾ ਚੈਨਲ ਤੇ ਸਵਾਗਤ ਹੈ ਜੀ। ਵੀਰੋ, ਮੌਸਮ ਦੀ ਪ੍ਰੀ ਅਪਡੇਟ ਲੈ ਕੇ ਆਏ ਹਾਂ ਤੁਹਾਡੇ ਤੱਕ, ਤੇ ਸਾਡਾ YouTube channel subscribe ਕਰ ਲਓ। ਤੇ ਇੱਕੀ, ਬਾਈ, ਤੇਈ ਜਨਵਰੀ ਦਾ ਜਿਹੜਾ ਮੌਸਮ ਆ ਕਾਫੀ ਬਦਲਾਅ ਦੇ ਵਿੱਚ ਹੋਏਗਾ ਤੇ ਮੀਂਹ ਪੈਣ ਦੀ ਜਿਹੜੀ ਆ ਪੂਰੀ ਸੰਭਾਵਨਾ ਜਤਾਈ ਜਾ ਰਹੀ ਆ। ਤੇ ਇਹਦਾ ਜਿਹੜਾ ਮੇਨ ਫੋਕਸ ਕੇਂਦਰ ਹੋਊਗਾ ਜੀ ਮਾਝਾ ਏਰੀਆ ਹੋਊਗਾ, ਤੇ ਇਸ ਤੋਂ ਬਾਅਦ ਜਿਹੜਾ ਦੁਆਬਾ ਤੇ ਮਾਲਵੇ ਦੇ ਵਿੱਚ ਵੀ ਪੂਰੀ ਭਾਰੀ ਬਾਰਿਸ਼ ਪੈਣ ਦੀ ਸੰਭਾਵਨਾ ਜਤਾਈ ਜਾ ਰਹੀ ਆ। ਜੇਕਰ ਤੁਸੀਂ ਵੀ ਆਪਦੇ ਏਰੀਏ ਦਾ ਮੌਸਮ ਦਾ ਹਾਲ ਪੂਰੇ ਵਿਸਤਾਰਪੂਰਵਕ ਜਾਣਨਾ ਚਾਹੁੰਦੇ ਤਾਂ ਨੀਚੇ ਕਮੈਂਟ ਜ਼ਰੂਰ ਕਰੋ ਜੀ, ਤਾਂ ਜੋ ਤੁਹਾਨੂੰ ਜਿਹੜੀ ਅਸੀਂ ਕਮੈਂਟਾਂ ਦੇ ਵਿੱਚ ਵੀ ਪੂਰੀ ਤੁਹਾਡੇ ਏਰੀਏ ਦੀ ਜਾਣਕਾਰੀ ਦੇਵਾਂਗੇ। ਇੱਕੀ, ਬਾਈ, ਤੇਈ ਜਨਵਰੀ ਨੂੰ ਜਿਹੜੀ ਆ ਭਾਰੀ ਬਾਰਿਸ਼ ਪੈਣ ਦੀ ਸੰਭਾਵਨਾ ਜਤਾ ਰਹੀ ਜਤਾਈ ਜਾ ਰਹੀ ਆ ਮੌਸਮ ਵਿਭਾਗ ਵੱਲੋਂ। ਇਸ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰੋ ਤਾਂ ਜੋ ਹੋਰ ਕਿਸਾਨ ਵੀਰਾਂ ਤੱਕ ਇਹ ਜਾਣਕਾਰੀ ਆ ਪਹੁੰਚ ਸਕੇ, ਕਿਉਂਕਿ ਕੁਝ ਕਿਸਾਨ ਵੀਰ ਆ ਜਿਹੜੇ ਕਣਕ ਦੀ ਫਸਲ ਨੂੰ ਪਾਣੀ ਦੇਣਾ ਚਾਹੁੰਦੇ ਆ ਤੇ ਉਹ ਛੇ ਪੰਜ ਦੇ ਵਿੱਚ ਹੈਗੇ ਆ, ਤੇ ਇਹ ਜਿਹੜੀ ਬਾਰਿਸ਼ ਆ ਕਾਫੀ ਭਾਰੀ ਮਾਤਰਾ ਦੇ ਵਿੱਚ ਪਵੇਗੀ। ਮਾਝਾ ਏਰੀਆ ਦਾ ਮੇਨ ਫੋਕਸ ਹੋਊਗਾ, ਅਸੀਂ ਵਾਰ-ਵਾਰ ਇਹ ਰਿਪੀਟ ਕਰ ਰਹੇ ਹਾਂ, ਤੇ ਭਾਰੀ ਬਾਰਿਸ਼ ਪੈਣ ਦੀ ਪੂਰੀ ਸੰਭਾਵਨਾ ਵਾ। ਤੇ ਇੱਕੀ, ਬਾਈ, ਤੇਈ ਜਨਵਰੀ ਨੂੰ ਜਿਹੜਾ ਵਾ ਭਾਰੀ ਮੀਂਹ ਪਵੇਗਾ ਪੂਰੇ ਪੰਜਾਬ, haryana ਤੇ himachal ਦੇ ਏਰੀਏ ਦੇ ਵਿੱਚ। ਤੇ ਇਸ ਤੋਂ ਬਾਅਦ ਜਿਹੜਾ ਵਾ ਜਿਹੜੀ ਆ ਸੁੱਕੀ ਠੰਡ ਉਹਦੇ ਤੋਂ ਕਾਫੀ ਰਾਹਤ ਮਿਲੇਗੀ। ਤੇ ਜਿਹੜੀ ਆਉਣ ਵਾਲੇ ਸੀਜ਼ਨ ਦੇ ਲਈ, ਜਿਹੜੀਆਂ ਗਰਮੀ ਸੀਜ਼ਨ ਦੇ ਲਈ ਅਗੇਤੀ ਜਿਹੜੀਆਂ ਫਸਲਾਂ ਕਿਸਾਨ ਵੀਰ ਸਬਜ਼ੀਆਂ ਲਗਾਉਣਾ ਚਾਹੁੰਦੇ ਤਾਂ ਉਹਨਾਂ ਲਈ ਲਈ ਵੀ ਇਹ ਜਿਹੜਾ ਬਹੁਤ ਵਧੀਆ ਮੀਂਹ ਕੰਮ ਕਰੇਗਾ, ਤੇ ਕਣਕ ਦੇ ਨਾਲ ਨਾਲ ਹਰੇ ਚਾਰੇ ਲਈ ਵੀ ਇਹ ਘਿਓ ਦਾ ਕੰਮ ਕਰਕੇ ਜਾਵੇਗਾ। ਤੇ ਜੇਕਰ ਗੱਲ ਕੀਤੀ ਜਾਵੇ ਅੰਕੜਿਆਂ ਦੀ ਤਾਂ ਜਿਹੜਾ ਮਾਝੇ ਏਰੀਏ ਦੇ ਵਿੱਚ ਦਸ ਐਮ ਐਮ ਤੱਕ ਜਿਹੜਾ ਮੀਂਹ ਪਵੇਗਾ, ਤਾਂ ਉਸ ਤੋਂ ਬਾਅਦ ਜਿਹੜਾ ਵਾ ਸਵੇਰੇ ਤੇ ਸ਼ਾਮ ਦੇ ਲਗਾਤਾਰ ਇਹ ਜਿਹੜਾ ਮੀਂਹ ਪੈਣ ਦੀ ਪੂਰੀ ਸੰਭਾਵਨਾ ਜਤਾਈ ਜਾ ਰਹੀ ਆ। ਤਿੰਨ ਦਿਨ ਦੇ ਵਿੱਚੋਂ ਜਿਹੜਾ ਇੱਕੀ, ਬਾਈ ਤਰੀਕ, ਤੇਈ ਤਰੀਕ ਨੂੰ ਜਿਹੜਾ ਮੀਂਹ ਆ ਉਹ ਕਾਫੀ ਭਾਰੀ ਮੀਂਹ ਦੱਸਿਆ ਜਾ ਰਿਹਾ। ਤੇ ਤੁਸੀਂ ਇਹ ਵੀਡੀਓ ਨੂੰ ਵੱਧ ਤੋਂ ਵੱਧ ਹੋਰ ਕਿਸਾਨ ਵੀਰਾਂ ਤੱਕ ਜ਼ਰੂਰ ਸ਼ੇਅਰ ਕਰੋ, ਤੇ ਇਸ ਵੀਡੀਓ ਨੂੰ ਹੋਰ WhatsApp ਗਰੁੱਪਾਂ ਤੇ Facebook ਗਰੁੱਪਾਂ 'ਚ ਵੀ ਜ਼ਰੂਰ ਸ਼ੇਅਰ ਕਰੋ, ਤਾਂ ਜੋ ਜਿਹੜੀ ਆ ਇਹ ਜਾਣਕਾਰੀ ਆ ਆਮ ਜਨਤਾ ਤੇ ਕਿਸਾਨ ਵੀਰਾਂ ਤੱਕ ਵੀ ਪਹੁੰਚ ਸਕੇ, ਤਾਂ ਉਹਨਾਂ ਨੂੰ ਜਿਹੜੀ ਆ ਪ੍ਰੀ ਜਿਹੜੀ ਆ ਜਾਣਕਾਰੀ ਮਿਲ ਸਕੇ। ਤੇ ਇੱਕੀ ਤਰੀਕ ਨੂੰ ਆਪਾਂ ਇੱਕ ਹੋਰ ਅਪਡੇਟ ਲੈ ਕੇ ਆਵਾਂਗੇ ਜੀ, ਤੇ ਜਿਹਦੇ ਵਿੱਚ ਜਿਹੜੀ ਆ ਮੌਸਮ ਦੀ ਪੂਰੀ ਡਿਟੇਲ 'ਚ ਜਾਣਕਾਰੀ ਦਿੱਤੀ ਜਾਊਗੀ ਆਉਣ ਵਾਲੇ ਪੂਰੇ ਹਫਤੇ ਬਾਰੇ, ਕਿਉਂਕਿ ਇੱਕ ਫਰਵਰੀ, ਦੋ ਫਰਵਰੀ, ਤਿੰਨ ਫਰਵਰੀ ਨੂੰ ਵੀ ਜਿਹੜਾ ਮੀਂਹ ਪੈਣ ਦੇ ਚਾਂਸ ਦਰਸਾਏ ਜਾ ਰਹੇ ਆ, ਤੇ ਉਹਨੂੰ ਲੈ ਕੇ ਵੀ ਆਪਾਂ ਜਿਹੜੀ ਆ ਵੀਡੀਓ ਬਣਾਵਾਂਗੇ। ਤੇ ਸਾਡਾ ਚੈਨਲ ਜ਼ਰੂਰ ਸਬਸਕ੍ਰਾਈਬ ਕਰੋ ਤੇ ਅੱਗੇ ਸ਼ੇਅਰ ਜ਼ਰੂਰ ਕਰਿਆ ਕਰੋ, ਤੇ ਕਮੈਂਟ ਦੇ ਵਿੱਚ ਆਪਦਾ ਏਰੀਆ ਤੇ ਆਪਦਾ ਨਾਂ ਜ਼ਰੂਰ ਲਿਖੋ। ਤੇ ਜੇਕਰ ਤੁਸੀਂ ਆਪਦੇ ਏਰੀਏ ਦੀ ਹੋਰ ਵੀ ਵਿਸਤਾਰਪੂਰਵਕ ਜਾਣਨੀ ਜਾਣਕਾਰੀ ਲੈਣਾ ਚਾਹੁੰਦੇ ਆ ਤਾਂ ਉਹਦੇ ਲਈ ਆਪਦਾ ਏਰੀਏ ਦਾ, ਪਿੰਡ ਦਾ ਨਾਂ ਜ਼ਰੂਰ ਥੱਲੇ ਕਮੈਂਟ ਕਰੋ, ਤੇ ਹੋਰ ਵੀਰਾਂ ਤੱਕ ਜ਼ਰੂਰ ਇਹ ਵੀਡੀਓ ਸ਼ੇਅਰ ਕਰੋ ਤਾਂ ਜੋ ਇਹ ਜਾਣਕਾਰੀ ਆ ਜਲਦੀ ਤੇ ਪ੍ਰੋਪਰ ਸਾਰੇ ਕਿਸਾਨ ਵੀਰਾਂ ਨੂੰ ਮਿਲ ਸਕੇ। ਤੇ ਜਿਹੜੀ ਆ ਅਪਡੇਟ ਆ ਜਿਹੜੀ ਇਹ ਗੂਗਲ ਵੱਲੋਂ ਆਪਾਂ ਕਰ ਰਹੇ ਹਾਂ ਤੇ ਸਹੀ ਅਪਡੇਟ ਕਰ ਰਹੇ ਹਾਂ। ਤੇ ਧੰਨਵਾਦ।